ਜਿੱਥੇ ਜਾਈਦਾ ਨਾ ਟਾਈਮ ਲੱਗ ਹੀ ਜਾਂਦਾ ਵਾ, ਤੇ ਮੰਮੀ ਨੇ ਕਹਿਣਾ ਵਾ ਇਹਨੇ ਘੜੀ ਲਾਈ ਆ। ਚੱਲ ਕੋਈ ਗੱਲ ਨਹੀਂ, ਅਗਲੀ ਨੇ ਹੁਣ ਬਾਹਰ ਲਿਆ ਤੇ ਫਿਰ ਮੈਂ ਕੀ ਕਰਦੀ।
ਲੱਗਦਾ ਬਾਹਰ ਕੋਈ ਆਇਆ ਵਾ, ਵੇਖਾਂ ਤੇ ਸਹੀ। ਕੰਧਾਂ ਨਹੀਂ ਵੇਖਦੀ ਪਹਿਲਾਂ। ਹਾਏ ਹਾਏ, ਇਹ ਤੇ ਪੰਮੋ ਮਾਰੀ ਆ। ਕਿਤੇ ਇਹਨੂੰ ਚੈਨ ਹੀ ਹੈ ਨਹੀਂ ਘਰ। ਕਿਤੇ ਇੱਕ ਘਰੋਂ ਨਿਕਲਦੀ ਦੂਜੇ ਘਰ ਵੜ ਜਾਂਦੀ ਆ। ਬੰਦਾ ਰਮਾਨ ਦੇ ਨਾਲ ਆਪਣੇ ਘਰ ਬਹਿ ਜਾਂਦਾ ਵਾ, ਨਾ ਇਹਨੇ ਆਪ ਬਹਿਣਾ ਤੇ ਨਾ ਇਹਨੇ ਦੂਜਿਆਂ ਨੂੰ ਬਹਿਣ ਦੇਣਾ। ਖਲੋਤੀ ਰਹੇ ਇੱਥੇ ਬਾਹਰ ਜਿੰਨਾ ਚਿਰ ਮਰਜ਼ੀ, ਭਾਵੇਂ ਕੰਧ ਟੱਪ ਕੇ ਆ ਤੇ ਭਾਵੇਂ ਜਿੱਦਾਂ ਮਰਜ਼ੀ ਆਵੇ। ਮੈਂ ਨਾ ਖੋਲਿਆ ਬੂਆ, ਦਫਾ ਹੋ ਜਾ ਕੇ।
ਨੀ ਕੀ ਕੰਧਾਂ ਨੀ ਵੇਖਣ ਡਈ? ਬਾਹਰ ਕੌਣ ਸੀ? ਗੇਟ ਨੀ ਖੋਲ ਕੇ ਆਈ?
ਬਾਹਰ ਕਿੰਨੇ ਆਉਣਾ, ਉਹੀ ਸਗਾਤ ਜਿਹੜੀ ਕਿ ਜਿਹਨੂੰ ਚਾਰ ਘਰ ਟਿਕਾ ਹੈ ਨਹੀਂ ਆ, ਤੁਰੀ ਫਿਰਦੀ ਬਾਹਰ ਦੁਪਹਿਰੇ।
ਤੁਹਾਡਾ ਆਪਸ ਵਿੱਚ ਦੀ ਨੀ ਵੈਰ, ਤੁਹਾਡਾ ਵੈਰ ਮੇਰੇ ਨਾਲ ਵਾ। ਤੁਸੀਂ ਤਾਂ ਦੋਵੇਂ ਜਾਣੀਆਂ ਸਰੀਕੇ ਕਰਦੀਆਂ ਸੀ ਇੱਕ ਦੂਜੀ ਨਾਲ। ਜੇ ਉੱਥੇ ਗੇਟ ਖੋਲ ਆਉਂਦੀ ਤੇ ਕੀ ਹੋ ਚੱਲਿਆ ਸੀਗਾ?
ਮਾਤਾ ਜੋ ਮਰਜ਼ੀ ਬੋਲ, ਮੈਂ ਨੀ ਉਹ ਗੇਟ ਖੋਲਣਾ ਹੈਗਾ। ਇਹਨੂੰ ਕੌਣ ਵੇਲਾ ਵਾ, ਹਰ ਵੇਲੇ ਤੁਰੀ ਰਹਿੰਦੀ ਤੇ ਮੈਂ ਮਗਰ ਇਹਦਾ ਬੋ- ਗੇਟ ਖੋਲੇ ਤੇ ਰਹੀਏ। ਮੈਂ ਤਾਂ ਲੱਗੀ ਅੰਦਰ ਲੰਮੇ ਪੈਣ ਪੱਖਾ ਲਾ ਕੇ।
ਜਾ ਨੀ ਪੈ ਜਾ ਅੰਦਰ ਜਾ ਕੇ ਲੰਮੇ, ਤੈਨੂੰ ਥਕੇਵਾਂ ਜ਼ਿਆਦਾ ਚੜ ਗਿਆ ਵਾ। ਤੈਨੂੰ ਤਾਂ ਕਿਤੇ ਇਹ ਨੀ ਜਿਹਦਾ ਮੈਂ ਚੰਗੀ ਜਵਾਨ ਜਾਨ ਵਾਂ, ਮੇਰੇ ਗੋਡੇ ਗੇਟੇ ਗੁੜਗੁੜ ਦੁਖਣ ਡਏ ਆ, ਫਿਰ ਵੀ ਮੈਂ ਉੱਠ ਕੇ ਖੋਲਾਂ। ਤੁਹਾਨੂੰ ਤਾਂ ਕਿਤੇ ਇੰਨੀ ਵੀ ਨੀ ਸ਼ਰਮ ਹੈਗੀ। ਨੌਵਾਂ ਧੀਆਂ ਦਾ ਸੇ ਕੰਮ ਨਹੀਂ ਕਰਨਾ ਤੇ ਕੌਣ ਕਰੂਗਾ?
ਤੈਨੂੰ ਇੰਨਾ ਹੇਜ ਆਉਣ ਡਿਆ ਨਾ ਇੱਥੇ ਬੈਠੀ ਨੂੰ, ਤੇ ਆਪੇ ਖੋਲਿਆ, ਮੈਂ ਤੇ ਲੱਗੀ ਅੰਦਰ ਜਾਣ।
ਤੇ ਮੈਨੂੰ ਤੇ ਫਿਰ ਖੋਲਣਾ ਹੀ ਪੈਣਾ ਵਾ। ਕੋਈ ਨੀ ਹਾਲ ਕਿਤੇ ਇਹਨਾਂ ਦਾ ਵੀ। ਨੀ ਸਬਰ ਹੈ ਨੀ ਆ, ਖੋਲ ਦਿੰਨੀ ਆ।
ਕੀ ਗੱਲ ਬੇਬੇ, ਇੰਨਾ ਟਾਈਮ ਲਾਤਾ ਗੇਟ ਖੋਲਣ ਲੱਗਿਆ?
ਨੀ ਜਿੱਦਾਂ ਦੀ ਤੂੰ ਆ ਤੇ ਅੱਗੇ ਉਦਾਂ ਦੀ ਉਹ ਵਾ। ਉਹ ਆਂਦੀ ਮੈਂ ਨੀ ਗੇਟ ਖੋਲਣਾ, ਪੰਮੋ ਵਾ ਇਹ ਬਾਹਰ।
ਅੱਛਾ, ਏਦਾਂ ਕਿਹਾ ਉਹਨੇ? ਚੱਲ ਕੋਈ ਨਹੀਂ, ਜਿੱਦਾਂ ਉਹ ਕਰਦੀ ਆ ਨਾ ਮੇਰੇ ਨਾਲ, ਉਦਾਂ ਹੀ ਫਿਰ ਮੈਂ ਕਰੂੰਗੀ।
ਨੀ ਚੱਲ ਤੂੰ ਮੈਨੂੰ ਇਹ ਦੱਸ ਵੀ ਤੂੰ ਆਈ ਕਿੱਥੋਂ ਆ?
ਆਉਣਾ ਕਿੱਥੋਂ ਵਾ ਮੰਮੀ, ਆ ਪਿੰਡ ਸੀਨੇ ਕੱਪੜੇ ਸੀਨੇ ਦਿੱਤੇ ਸੀਗੇ ਤੇ ਉਹ ਸੂਟ ਲੈ ਕੇ ਆਈ ਮੈਂ ਆਪਣਾ ਉਹਦੇ ਕੋਲੋਂ।
ਤੇ ਜੇ ਤੂੰ ਸੂਟ ਲੈ ਕੇ ਆਈ ਸੀ ਤੇ ਉਹਨੇ ਵੀ ਸੀਣੇ ਦਿੱਤਾ ਸੀ ਤੇ ਤੂੰ ਉਹਦਾ ਫੜ ਲਿਆ ਉਹਨੂੰ।
ਬੱਲੇ ਬੇਬੇ, ਮੇਰੇ ਮੂੰਹ ਤੇ ਸਦਾਈ ਨਹੀਂ ਲਿਖਿਆ। ਅਗਲੀ ਇੱਥੋਂ ਉੱਠ ਕੇ ਤੇ ਉਥੋਂ ਤੱਕ ਮੇਰੇ ਮਗਰ ਗੇਟ ਖੋਲਣ ਨਹੀਂ ਜਾ ਸਕਦੀ, ਤੇ ਮੈਂ ਉਹਦਾ ਕਿਲੋਮੀਟਰ ਤੋਂ ਸੂਟ ਚੁੱਕ ਕੇ ਲਿਆਵਾਂ? ਮੈਨੂੰ ਕੁੱਤੇ ਨੇ ਵੱਢਿਆ ਵਾ ਵੀ ਮੈਂ ਉਹਦੇ ਆਖੇ ਲੱਗੀ ਜਾਵਾਂ ਤੇ ਉਹ ਨਾ ਮੇਰੇ ਆਖੇ ਲੱਗੇ।
ਨੀ ਤੂੰ ਕਿਹੜੀ ਅੱਗਿਓਂ ਘੱਟ ਵਾ, ਤੂੰ ਵੀ ਤੇ ਉਹਦੇ ਨਾਲ ਸਰੀਕੇ ਕਰਦੀ ਆ, ਤੇ ਫੇਰ ਤੂੰ ਆਨੀ ਉਹਦੀ ਗਲਤੀ ਆ। ਉਹਦੀ ਇਹਦੇ ਚ ਗਲਤੀ ਕਾਦੀ ਆ? ਜਿੱਦਾਂ ਤੂੰ ਕਰਦੀ ਆ ਨਾ, ਉਦਾਂ ਦਾ ਤੈਨੂੰ ਉਹ ਜਵਾਬ ਦਿੰਦੀ ਆ।
ਮੈਂ ਤੇ ਕਰੂੰਗੀ ਸਰੀਕੇ, ਉਹ ਕਿਹੜਾ ਮੇਰੇ ਨਾਲ ਘੱਟ ਕਰਦੀ ਆ, ਤੇ ਮੈਂ ਏਦਾਂ ਹੀ ਸਰੀਕੇ ਕਰਨੇ ਆ। ਤੇ ਨਾਲੇ ਜਿੰਨੇ ਸੂਟ ਪਾਉਣੇ ਆ ਨਾ, ਉਹ ਆਪੇ ਹੀ ਲੈ ਆਵੇ ਜਾ ਕੇ।
ਮੈਨੂੰ ਬਹੁਤੀਆਂ ਗੱਲਾਂ ਨਾ ਸੁਣਾ ਤੇ ਜਿੱਦਾਂ ਕਰਨੀ ਆ ਨਾ ਕਰੀ ਜਾਓ, ਲੜੋ ਮਰੋ ਜੋ ਮਰਜ਼ੀ ਕਰੋ। ਤੇ ਮੁੰਡਾ ਸਵੇਰ ਦਾ ਪੈਲੀ ਵਾਹੁਣ ਗਿਆ ਵਾ, ਖੱਪ ਗਿਆ ਗਰਮੀ ਦੇ ਵਿੱਚ, ਤੇ ਉੱਠ ਕੇ ਤੇ ਜਾ ਕੇ ਰੋਟੀ ਬਣਾ, ਸਬਜ਼ੀ ਤਾਜ਼ੀ ਬਣਾਵੀਂ, ਉਹਨੇ ਆਣ ਕੇ ਰੋਟੀ ਖਾਣੀ ਆ।
ਚਲੋ ਠੀਕ ਆ ਮੰਮੀ, ਮੈਂ ਬਣਾ ਲੈਣੀ ਸਬਜ਼ੀ ਜਾ ਕੇ।
ਹਾਏ ਹਾਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੋਵਾਂ ਦੀ। ਇਹ ਤੇ ਹਰ ਵਕਤ ਲੜਦੀਆਂ ਹੀ ਰਹਿੰਦੀਆਂ ਦੋਵੇਂ। ਜੇ ਕਿਤੇ ਮੈਂ ਨਾ ਹੋਵਾਂ ਇੱਥੇ ਤੇ ਇਹਨਾਂ ਦੋਵਾਂ ਦਾ ਕੀ ਬਣੇ? ਇਹ ਤਾਂ ਮਰ ਜਾਣਗੀਆਂ ਲੜ ਲੜ ਕੇ। ਦੱਸ ਇੱਕ ਘਰ ਵਾ, ਤੁਸੀਂ ਚੱਜ ਨਾਲ ਰਹੋ, ਬਣਾ ਕੇ ਰੱਖੋ, ਆਉਂਦੇ ਜਾਂਦੇ ਦੁਨੀਆ ਨੂੰ ਵੀ ਚੰਗਾ ਲੱਗਦਾ ਵਾ। ਜੇ ਕੋਈ ਬਾਹਰੋਂ ਘਰ ਆਣ ਕੇ ਵੇਖੇ ਤੇ ਉਹ ਕੀ ਕਹੂਗਾ ਵੀ ਇਹਨਾਂ ਦੀ ਕਿੜਕਿੜ ਹੀ ਨਹੀਂ ਮੁੱਕਦੀ। ਮੈਂ ਤਾਂ ਵਿਚਕਾਰ ਇਹਨਾਂ ਦੇ ਪੀਸਣ ਡਈ ਆ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕੀ ਕਰਾਂ।
ਮੈਂ ਨਹੀਂ ਆ ਵੀ ਕੁਛ ਨਹੀਂ ਹਾਲ ਇਹ ਜਨਾਨੀ ਦਾ, ਫਰੂਟ ਦਾ ਬਾਟਾ ਭਰਿਆ ਸੀ ਤੇ ਝੱਟ ਖਾ ਗਈ ਆ ਚੁੱਕ ਕੇ। ਚੱਲ ਆ ਵੀ ਚੰਗਾ ਹੋਇਆ ਮੰਮੀ ਨੇ ਤੋਰੀਆਂ ਤੋੜ ਕੇ ਰੱਖੀਆਂ ਸੀਗੀਆਂ, ਇਹੋ ਹੀ ਬਣਾ ਲੈਣੀ ਆ, ਨਾਲੇ ਇਹਨਾਂ ਨੂੰ ਵੀ ਬੜੀਆਂ ਪਸੰਦ ਵਾ, ਸਾਰੇ ਜਾਣੇ ਖਾ ਲੈਣਗੇ।
ਇਹ ਤੋਰੀਆਂ ਲੈ ਕੇ ਬੈਠੀ ਆ, ਇਹਨੂੰ ਮੈਂ ਦੱਸਦੀ ਆ, ਆਪਾਂ ਤਾਂ ਨਹੀਂ ਖਾਣੀਆਂ ਤੋਰੀਆਂ। ਇਹ ਕੀ ਬਣਨ ਲੱਗਾ ਵਾ? ਤੋਰੀਆਂ ਆਪਾਂ ਤਾਂ ਨਹੀਂ ਖਾਣੀਆਂ ਹੈਗੀਆਂ, ਲੈ ਕੇ ਬਹਿ ਗਈਆਂ ਤੋਰੀਆਂ।
ਨਾ ਤੂੰ ਨਹੀਂ ਖਾਣੀ ਤੇ ਨਾ ਖਾ, ਮੈਂ ਠੇਕਾ ਨਹੀਂ ਲਿਆ ਤੈਨੂੰ। ਮੈਂ ਹੁਣ ਮਟਰ ਪਨੀਰ ਨਾ ਬਣਾ ਕੇ ਦਵਾਂ?
ਮੈਨੂੰ ਨਹੀਂ ਪਤਾ ਮਟਰ ਪਨੀਰ ਬਣਾਉਣਾ ਕੀ ਬਣਾਉਣਾ, ਪਰ ਆਪਾਂ ਨਹੀਂ ਇਹ ਖਾਣੀ, ਨਾ ਤੇ ਸ਼ਿੰਦੇ ਨੂੰ ਪਸੰਦ ਵਾ ਤੇ ਨਾ ਮੈਨੂੰ ਪਸੰਦ ਵਾ, ਤੇ ਹੋਰ ਕੋਈ ਸਬਜ਼ੀ ਬਣਾ।
ਅੱਛਾ, ਤੁਸੀਂ ਤੋਰੀਆਂ ਨਹੀਂ ਖਾਣੀਆਂ, ਏਦਾਂ ਕਰ ਹਾਂ, ਲਾ ਹਾਂ ਸਿੰਦੇ ਨੂੰ ਫੋਨ ਤੇ ਉਹਨੂੰ ਕਹੀ ਹਾਂ ਵੀ ਆਂਦਾ ਆਂਦਾ ਨਾ ਇੱਥੋਂ ਮੁਰਗਾ ਫੜ ਲਿਆਵੇ ਤੇ ਮੈਂ ਉਹਨੂੰ ਤੜਕਾ ਲਾ ਦਿੰਨੀ ਆ, ਭਾਲ ਦੀ ਸਾਈ ਪਕਵਾਨ।
ਹਾਏ ਹਾਏ ਮੇਰੇ ਰੱਬਾ, ਅਜੇ ਮੈਂ ਹੁਣੇ ਚੰਗੇ ਭਲਾ ਦੋਵਾਂ ਨੂੰ ਸਮਝਾ ਕੇ ਘੱਲਿਆ ਅੰਦਰ ਵੀ ਨਾ ਕਿੜਕਿੜ ਕਰਿਆ ਕਰੋ, ਆਉਂਦੀਆਂ ਨੇ ਫੇਰ ਸਿੰਗ ਫਸਾ ਕੇ ਬਹਿ ਗਈਆਂ।
ਨਾ ਮੰਮੀ, ਮੈਂ ਸਿੰਗ ਫਸਾਏ ਆ? ਇਹਨੂੰ ਪੁੱਛੋ ਵੱਡੀ ਮਹਾਰਾਣੀ ਨੂੰ, ਜਿਹੜੀ ਆਂਦੀ ਆ ਵੀ ਮੈਂ ਤੋਰੀਆਂ ਨਹੀਂ ਖਾਣੀਆਂ, ਅਹੇ ਜੀ ਮੈਨੂੰ ਮਟਰ ਪਨੀਰ ਬਣਾ ਕੇ ਦਿਓ, ਸਾਨੂੰ ਨਹੀਂ ਪਸੰਦ ਤੋਰੀਆਂ। ਪਰ ਮੈਂ ਤਾਂ ਤੁਹਾਨੂੰ ਕਹਿਤਾ ਈ ਓ ਵੀ ਸਾਨੂੰ ਤੇ ਬੜੀਆਂ ਪਸੰਦ ਈ ਓ, ਬੰਨ ਗਿਆ ਤੇ ਅੱਜ ਤੋਰੀਆਂ ਹੀ ਬੰਨ ਗਿਆ। ਇਹਦੇ ਸਵਾਦਾਂ ਮੁਤਾਬਕ ਨਹੀਂ ਮੈਂ ਚੱਲ ਸਕਦੀ ਘਰ ਦੇ ਵਿੱਚ।
ਨਾ ਮੈਨੂੰ ਇੱਕ ਗੱਲ ਦੱਸ, ਤੋਰੀਆਂ ਨਹੀਂ ਖਾਣੀਆਂ ਤੇ ਹੋਰ ਤੁਸੀਂ ਕੀ ਖਾਣਾ ਵਾ? ਕੱਲ ਤੁਸੀਂ ਚਣੇ ਬਣਾਏ, ਪਰਸੋਂ ਤੁਸੀਂ ਮਟਰ ਪਨੀਰ ਬਣਾਇਆ, ਹੁਣ ਨਿੱਤ ਨਵੇਂ ਤੁਸੀਂ ਤੜਕੇ ਲਾਉਂਦੀਆਂ ਜੇ। ਤੇ ਜੇ ਅੱਜ ਘਰ ਦੀ ਸਬਜ਼ੀ ਲਾ ਲਈ ਆ ਦਵਾਈਆਂ ਦਾਰੂਆਂ ਤੋਂ ਬਗੈਰ ਤੇ ਹੋਰ ਕੀ ਚਾਹੀਦਾ ਵਾ? ਜੇ ਬਹੁਤੀ ਗੱਲ ਵਾ ਨਾ ਤੇ ਤੇਰੇ ਕਿਹੜੇ ਕਹਿੰਦੇ ਹੱਥ ਫੜੇ ਆ, ਜੋ ਮਰਜ਼ੀ ਖਾ ਹਾਂ ਬਣਾ ਕੇ, ਤੇਰੇ ਕੋਲ ਬਣਦਾ ਨਹੀਂ ਆ।
ਬੇਬੇ, ਮੈਨੂੰ ਆਉਂਦਾ ਵਾ ਬਣਾਉਣਾ, ਮੈਨੂੰ ਸਾਰਾ ਕੁਝ, ਇਹ ਨਹੀਂ ਮੈਨੂੰ ਕੁਛ ਆਉਂਦਾ ਨਹੀਂ ਆ, ਤੇ ਪਰ ਅੱਜ ਮੇਰੀ ਵੀ ਜਿੱਦ ਓ ਆ, ਤੋਰੀਆਂ ਨਹੀਂ ਮੈਂ ਬਣ ਦੇਣੀਆਂ।
ਚਲੋ ਠੀਕ ਆ ਫਿਰ, ਨਹੀਂ ਖਾਣੀਆਂ ਤੋਰੀਆਂ ਨਾ ਤੇ ਨਾ ਖਾ। ਹੁਣ ਮੇਰੇ ਤੋਂ ਉਮੀਦ ਨਾ ਰੱਖੀ ਵੀ ਇਹ ਰਸੋਈ 'ਚ ਜਾ ਕੇ ਤੜਕਾ ਲਾਊਗੀ। ਤੂੰ ਜੋ ਬਣਾਉਣਾ ਨਾ ਬਣਾ, ਸਾਰਾ ਟੱਬਰ ਉਹੀ ਖਾ ਲੂਗਾ।
ਵੇਖ ਲੈ ਬੇਬੇ, ਤੂੰ ਮੁੜ ਕੇ ਤੂੰ ਮੇਰੇ ਚ ਕਸੂਰ ਕੱਢਦੀ ਆ, ਤੇ ਵੇਲਾ ਕਿੱਦਾਂ ਗਈ ਆ ਇਹ।
ਨੀ ਘੱਟ ਤੂੰ ਵੀ ਨਹੀਂ ਆ, ਇੱਕ ਦੂਜੀ ਤੋਂ ਚੜ੍ਹਦੇ ਚੜ੍ਹਦੀਆਂ ਹੀ ਦੋਵੇਂ। ਉਹ ਆਂਦੀ ਮੈਂ ਨਾ ਘੱਟ ਖਵਾਵਾਂ, ਤੂੰ ਆਂਦੀ ਮੈਂ ਨਾ ਘੱਟ ਖਵਾਵਾਂ। ਜਿੰਨਾ ਚਿਰ ਤੁਸੀਂ ਦੋਵੇਂ ਨੇ ਲੜਨਾ ਨਾ ਲਾਓ, ਤੁਹਾਨੂੰ ਠੰਡ ਨਹੀਂ ਪੈਂਦੀ। ਘਰ 'ਚ ਕਲੇਸ਼ ਪਾ ਛੱਡਦੀਆਂ ਹਰ ਵਕਤ।
ਮੈਂ ਕੀ ਮਾੜਾ ਇਹਦੇ ਵਿੱਚ ਕਹਿ ਦਿੱਤਾ? ਮੈਂ ਤਾਂ ਤੋਰੀਆਂ ਵੱਲੋਂ ਮਨਾ ਕੀਤਾ ਨਾ ਕਿ ਆਪਾਂ ਨਹੀਂ ਖਾਂਦੇ ਹੈਗੇ, ਨਾ ਮੈਂ ਖਾਣੀ ਆ ਨਾ ਸ਼ਿੰਦੇ ਨੇ ਖਾਣੀ ਆ, ਤੇ ਕੀ ਫਾਇਦਾ ਫਿਰ ਇਹਨਾਂ ਦਾ ਬਣਾਉਣ ਦਾ?
ਨੀ ਚੱਲ ਜੇ ਤੁਹਾਨੂੰ ਨਹੀਂ ਪਸੰਦ ਤੇ ਬਾਕੀਆਂ ਨੂੰ ਤਾਂ ਪਸੰਦ ਹੀ ਆ ਨਾ। ਸਾਰਾ ਟੱਬਰ ਘਰ ਦੀ ਸਬਜ਼ੀ ਖੁਸ਼ ਹੋ ਕੇ ਖਾਂਦਾ ਵਾ, ਇੱਕ ਤੁਸੀਂ ਦੋਵੇਂ ਜੀ ਨਾਸਾਂ ਚੜਾਉਂਦੇ ਰਹਿੰਦੇ ਜੇ। ਅਸੀਂ ਤੇ ਕਦੇ ਰੀਝ ਨਾਲ ਸਬਜ਼ੀ ਘਰ ਦੀ ਖਾਂਦੇ ਆ, ਤੁਹਾਨੂੰ ਪਤਾ ਨਹੀਂ ਕੀ ਲੜ ਜਾਂਦਾ ਵੇਖ ਕੇ ਘਰ ਦੀ ਸਬਜ਼ੀ। ਮੁੱਲ ਪੈਸੇ ਖਰਚ ਕੇ ਆਓ, ਫੇਰ ਤੁਹਾਨੂੰ ਸਬਜ਼ੀ ਸਵਾਦ ਲੱਗਦੀ ਆ।
ਨਹੀਂ ਬਣਾਉਂਦੀ ਤੇ ਨਾ ਬਣਾਵੇ, ਆ ਸੜੀਆਂ ਜੀਆਂ ਤੋਰੀਆਂ ਨੂੰ ਤੜਕਾ ਮੈਂ ਵੀ ਨਹੀਂ ਲਾਉਣਾ।
ਕੱਢੋ ਕੱਢੋ ਜਲੂਸ ਮਾਂ ਦੀ ਧੀਓ, ਰੱਜ ਕੇ ਕੱਢਿਓ। ਮੈਨੂੰ ਤਾਂ ਹੁਣ ਕਰਨਾ ਹੀ ਪੈਣਾ। ਤੁਸੀਂ ਤਾਂ ਦੋਵਾਂ ਜਾਣੀਆਂ ਨੇ ਮੈਨੂੰ ਸਹਾਨ ਕਰ ਦਿੱਤਾ ਵਾ, ਤੇ ਮੈਂ ਕਿਹਨੂੰ ਕਰਾਂ? ਉਹ ਮੁੰਡਾ ਨਿਆਣਾ ਚੋਰਾ ਸਵੇਰ ਦਾ ਪੈਲੀ ਚ ਵਾਹੁਣ ਡਿਆ ਵਾ, ਉਹਨੇ ਆਣ ਕੇ ਰੋਟੀ ਮੰਗਣੀ ਆ। ਇਹ ਜਵਾਨਣੀਆਂ ਦੋਵੇਂ ਜੀ, ਉਹ ਲੜ ਕੇ ਐ ਨੂੰ ਚੱਲ ਗਈ ਤੇ ਉਹ ਲੜ ਕੇ ਐ ਨੂੰ ਚੱਲ ਗਈ। ਮੈਨੂੰ ਤਾਂ ਹੁਣ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ, ਮੈਂ ਤੇ ਸਬਜ਼ੀ ਬਣਾਵਾਂ।
ਅਨੂ, ਵੇਖ ਲਾ ਹੁਣ ਮੇਰੀ ਭੈਣ, ਤੈਨੂੰ ਕਿੰਨਾ ਚਿਰ ਹੋ ਗਿਆ ਮੇਰਾ ਫੋਨ ਫੜ ਕੇ ਬੈਠੀ ਨੂੰ, ਤੇ ਹੁਣ ਮੈਨੂੰ ਦੇ ਦੇ। ਹਾਂ, ਮੈਂ ਵੀ ਘੜੀ ਕੁ ਵੇਖਣਾ ਵਾ।
ਨਹੀਂ ਨਹੀਂ, ਮੈਂ ਨਹੀਂ ਦੇਣਾ ਫੋਨ ਹਲੇ, ਮੈਨੂੰ ਵੇਖ ਲੈਣ ਦੇ ਹਲੇ, ਬਸ ਮੈਨੂੰ ਆਹ ਵੀਡੀਓ ਵੇਖ ਲੈਣ ਦੇ, ਫਿਰ ਮੈਂ ਦੇ ਦਿੰਨੀ ਆ।
ਪੱਕਾ ਹੀ ਉਹ ਫਿਰ ਵੇਖ ਲਾ।
ਹਾਂ ਹਾਂ, ਪੱਕਾ ਪੱਕਾ ਪੱਕਾ।
ਆ ਵੇਖ ਲਾ, ਟਾਈਮ ਨੋਟ ਕਰ ਲਾ। ਮੈਂ ਉਹ ਪੂਰੇ ਜੋ ਪੰਜ ਮਿੰਟ ਹੋ ਗਏ ਨਾ, ਫਿਰ ਮੈਂ ਫੋਨ ਲੈ ਲੈਣਾ ਹੀ। ਉਹ ਵੇਖ ਲਾ ਕਿਦੋਂ ਦਾ ਫੜਿਆ ਤੂੰ।
ਹਾਂ ਹਾਂ, ਪੱਕਾ ਪੱਕਾ ਪੱਕਾ, ਆਹੋ ਹੀ ਇੱਕ ਵੀਡੀਓ ਵੇਖਣੀ ਹੈ।
ਚੱਲ ਠੀਕ ਆ, ਵੇਖ ਲਾ।
ਵੇਖਾਂ ਇਹ ਕੁੜੀ ਵੱਲ ਕਿਤੇ, ਇਹਦੇ ਨਾ ਕੰਮ ਕਿੱਦਾਂ ਦੇ ਆ। ਦੱਸ ਕਦੋਂ ਦਾ ਮੁੰਡਾ ਫੋਨ ਮੰਗਣ ਡਿਆ ਵਾ ਤੇ ਤੂੰ ਉਹਨੂੰ ਫੋਨ ਦੇ ਦੇ। ਜਿਹੜੀ ਚੀਜ਼ ਨੂੰ ਫੜ ਲੈਂਦੀ ਆ ਨਾ, ਮਾਂ ਵਾਂਗੂ ਮਾਲੀ ਮਾਰ ਲੈਂਦੀ ਆ ਵੀ ਇਹ ਸਾਡੀ ਹੋ ਗਈ ਆ। ਕੁਛ ਨੀ ਹਾਲ ਇਹਦਾ, ਛੱਡਦੀ ਨੀ ਫੋਨ ਨੂੰ ਕਿਤੇ।
ਟਾਈਮ ਵਿਖਾ ਕਿੰਨਾ ਹੋਇਆ ਹੁਣ। ਆ ਵੇਖ ਲਾ, ਹੁਣ ਟਾਈਮ ਹੋ ਗਿਆ ਪੂਰਾ, ਤੇ ਮੈਨੂੰ ਫੋਨ ਦੇ ਦੇ ਹੁਣ। ਵੇਖ ਲਾ ਕਿਦੋਂ ਦਾ ਫੋਨ ਦਿੱਤਾ ਉਹਨੂੰ ਤੈਨੂੰ ਮੈਂ।
ਮੈਂ ਨਹੀਂ ਦੇਣਾ, ਬਸ ਦੋ ਮਿੰਟ।
ਅਨੂ, ਇਦਾਂ ਨਹੀਂ ਕਰੀਦਾ ਹੀਦਾ ਫਿਰ। ਆ ਵੇਖ, ਮੇਰਾ ਫੋਨ ਆ ਗਿਆ ਜ਼ਰੂਰੀ, ਹੁਣ ਦੇ ਦੇ ਫੋਨ।
ਨਹੀਂ ਨਹੀਂ, ਮੈਂ ਨਹੀਂ ਦੇਣਾ, ਮੈਂ ਨਹੀਂ ਦੇਣਾ, ਕਹਿ ਦੇ ਇੱਕ ਵਾਰ।
ਫੋਨ ਫੜਾ ਇੱਧਰ।
ਮੈਂ ਨਹੀਂ ਦੇਣਾ।
ਆ ਮੰਮਾ, ਆ ਵੇਖ ਲੋ ਕਿੱਦਾਂ ਗਾੜੀਆਂ ਲੜਦੀ ਜੇ, ਇਹਨੂੰ ਮਾਸਾ ਵੱਡੇ ਨਿੱਕੇ ਦਾ ਲਿਹਾਜ਼ ਹੈ ਨਹੀਂ ਆ।
ਕੁਛ ਨੀ ਹਾਲ ਇਸ ਕੁੜੀ ਦਾ, ਮਾਂ ਵਾਂਗੂ ਹੀ ਆ ਪੂਰੀ, ਲੜਨ ਨੂੰ ਕਿੱਡੀ ਤਗੜੀ ਆ। ਵੀਹ ਵਾਰੀ ਆਖਿਆ ਵਾ ਵੀ ਮੁੰਡੇ ਦੀ ਚੀਜ਼ ਨੂੰ ਨਾ ਹੱਥ ਲਾਇਆ ਕਰ, ਪਰ ਨਾ ਇਹ ਕੁੜੀ ਨੂੰ ਸਬਰ ਨਹੀਂ ਆਉਂਦਾ। ਜੇ ਬਹੁਤੀ ਜ਼ਿਆਦਾ ਤੈਨੂੰ ਉਹ ਗੱਲ ਫੋਨ ਦਾ ਚਾਅ ਵਾ ਤੇ ਆਪਣੀ ਮਾਂ ਵਾਲਾ ਫੜ ਲਾ ਹਾਂ, ਉਹ ਨੀ ਦਿੰਦੀ ਫੋਨ।
ਮੈਂ ਚੱਲੀ ਮੰਮੀ ਨੂੰ ਦੱਸਣ।
ਉਹ ਮੰਮਾ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿੰਨਾ ਚਿਰ ਹੋ ਗਿਆ ਇਹਨੂੰ ਫੋਨ ਫੜਾਏ ਨੂੰ। ਇਹ ਬਹਾਨੇ ਲਾਈ ਜਾਂਦੀ ਪੰਜ ਮਿੰਟ ਦਸ ਮਿੰਟ। ਮੈਂ ਕਿਹਾ ਚੱਲ ਨਿਆਣੀ ਆ, ਵੇਖ ਲੂਗੀ, ਪਰ ਇਹ ਤੇ ਮੇਰਾ ਸਾਰਾ ਹੀ ਨੈਟ ਮੁਕਾ ਦਿੰਦੀ ਆ। ਆਪਣੇ ਫੋਨ ਨੂੰ ਯਾਰ ਇਹ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੇ।
ਐਵੇਂ ਨਾ ਤੁਸੀਂ ਲੜਿਆ ਕਰੋ, ਇਹ ਤਾਂ ਹੈ ਹੀ ਚੜੇਲ ਜੀ ਮਾਂ ਵਰਗੀ ਆ।
ਨਹੀਂ, ਤੂੰ ਹੁੰਦੀ ਕੌਣ ਆ ਮੇਰੀ ਕੁੜੀ ਨੂੰ ਦਬਕਾ ਮਾਰਨ ਵਾਲੀ? ਮੈਂ ਕਦੀ ਉਹਨੂੰ ਦਬਕਾ ਨਾ ਮਾਰਿਆ ਤੇ ਤੂੰ ਚਪੇੜ ਮਾਰ ਕੇ ਅੰਦਰ ਕਲਾਤਾ ਉਹਨੂੰ।
ਹਾਏ ਓਏ ਰੱਬਾ, ਕਿੰਨਾ ਝੂਠ ਬੋਲਦੀਆਂ ਮਾਵਾਂ ਧੀਆਂ। ਕਿੰਨੇ ਉਹਨੂੰ ਚਪੇੜ ਮਾਰੀ ਆ? ਮੈਂ ਤੇ ਉਹਨੂੰ ਕੁਛ ਵੀ ਨਹੀਂ ਆਖਿਆ।
ਤੇ ਉਹ ਰੋਂਦੀ ਅੰਦਰ ਓਦਾਂ ਹੀ ਚਲ ਗਈ, ਹੋਕੇ ਹੋਕੀ ਕੁੜੀ ਹੋਈ ਅੰਦਰ ਜਾ ਕੇ।
ਓਦਾਂ ਹੀ ਓਦਾਂ ਹੀ ਉਹ ਹੈ ਹੀ ਤੇਰੇ ਵਰਗੀ ਆ। ਇੱਕ ਗੱਲ ਨੂੰ ਨਾ ਦਸ ਝੂਠ ਬੋਲੀ ਚਲੇ ਜਾਣਾ, ਇੱਕ ਦੇ ਨਾਲ ਸੌ ਗੰਢ ਕੇ ਦੱਸਣੀ ਆ। ਮੈਨੂੰ ਲੱਗਦਾ ਵਾ ਵੀ ਤੁਸੀਂ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਹੋ, ਘਰ 'ਚ ਕਲੇਸ਼ ਪਾ ਕੇ ਹੀ ਖੁਸ਼ ਹੋ।
ਅਹੀਂ ਮਾਵਾਂ ਧੀਆਂ ਕਲੇਸ਼ ਪਾ ਕੇ ਖੁਸ਼ ਵਾ ਤੇ ਤੁਸੀਂ?
ਅਹੀਂ ਉਹ ਤੇ ਐਵੇਂ ਮੁੰਡੇ ਨਾਲ ਇੱਟ ਪਟਕੀਆਂ ਲਈ ਜਾਂਦੀ ਆ। ਤੇ ਜੇ ਬਹੁਤਾ ਚਾਅ ਵਾ ਨਾ ਵੀ ਮੇਰੀ ਕੁੜੀ ਮੁੰਡੇ ਨਾਲ ਨਾ ਲੜੇ, ਤੇ ਉਹਦੇ ਕੋਲ ਉਹਨੂੰ ਕਹਿ ਫੋਨ ਵੱਖਰਾ ਦੇ ਦੇ ਉਹਨੂੰ ਚੰਗਾ।
ਮੁੰਡਾ ਤੇਰਾ ਤੇ ਬਹੁਤ ਪੱਧਰਾ ਵਾ, ਉਹ ਤੇ ਕਿਤੇ ਕੁਛ ਕਹਿੰਦਾ ਹੀ ਨਹੀਂ ਕਿਸੇ ਨੂੰ ਹਨਾ। ਕੁੜੀ ਮੇਰੀ ਮਾਂ ਵਰਗੀ ਤੇ ਮੁੰਡਾ ਨੀ ਤੇਰੇ ਵਰਗਾ।
ਮੇਰਾ ਮੁੰਡਾ ਨੀ ਕਿਸੇ ਨਾਲ ਵੀ ਕੁਛ ਕਹਿੰਦਾ ਹੈਗਾ, ਓਦਾਂ ਹੀ ਤੂੰ ਭੂਏ ਚੜਾਈ ਜਾਨੀ ਆ। ਉਹਨੂੰ ਆਖਣਾ ਕੱਖ ਨੀ ਤੇ ਦੂਜਿਆਂ ਦੇ ਦਿਵਾਲੇ ਹੋਈ ਜਾਣਾ ਵਾ। ਜਾਂ ਸਾਂਭ ਆਪਣੀ ਕੁੜੀ ਨੂੰ ਜਾ ਕੇ, ਸਾਡੇ ਨਾਲ ਨੀ ਆਡਾ ਲਾਉਣ ਦੀ ਲੋੜ ਹੈਗੀ।
ਸਾਂਭ ਕੇ ਰੱਖੀ ਆ, ਜੇ ਉਹ ਕੁੜੀ ਬਹਿ ਗਈ ਖੇਡਣ ਲੱਗ ਪਈ ਫੋਨ ਦੇ ਨਾਲ ਤੇ ਕੀ ਆਖਰ ਆ ਗਈ?
ਜੇ ਇੰਨਾ ਚਾਅ ਆਉਂਦਾ ਵਾ ਨਾ ਵੀ ਕੁੜੀ ਫੋਨ ਨਾ ਖੇਡੇ ਤੇ ਆਪਣਾ ਦੇ ਦੇ। ਉਹ ਇੱਕ ਬੰਨੇ ਮਾਂ ਆਂਦੀ ਮੈਂ ਫੋਨ ਫੜ ਛੱਡਾਂ, ਧੀ ਆਂਦੀ ਮੈਨੂੰ ਫੋਨ ਚਾਹੀਦਾ ਵਾ।
ਉਹ ਨਹੀਂ ਨਹੀਂ ਚਾਚੀ ਜੀ, ਤੁਸੀਂ ਤੇ ਐਵੇਂ ਦੋਵੇਂ ਜਣੀਆਂ ਲੜਨ ਡੈ ਪਏ ਆ। ਉਹਨੂੰ ਤੇ ਕੁਛ ਵੀ ਨਹੀਂ ਆਖਿਆ, ਉਹ ਮੇਰਾ ਫੋਨ ਫੜ ਕੇ ਬੈਠੀ ਸੀ। ਘੰਟਾ ਡੇਢ ਘੰਟਾ ਹੋ ਗਿਆ ਸੀ ਤੁਹਾਨੂੰ ਪਤਾ ਕਦੋਂ ਦੇ ਅਸੀਂ ਇੱਧਰ ਆ ਕੇ ਬੈਠੇ ਆ ਤੇ ਉਦੋਂ ਦੀ ਉਹ ਫੋਨ ਫੜ ਕੇ ਬੈਠੀ ਆ। ਮੈਂ ਉਹਨੂੰ ਆਖਿਆ ਬੱਸ ਕਰ ਹੁਣ, ਵੀ ਮੇਰਾ ਐਮ ਬੀ ਵੀ ਅੱਗੇ ਉਨੀ ਕੁ ਮਿਲਦੀ ਆ ਤੇ ਬਾਅਦ 'ਚ ਮੁੱਕ ਜਾਂਦੀ, ਮੇਰੇ ਸਾਰੀ ਦਿਹਾੜੀ ਵੇਖਦਾ ਰਹਿਣਾ ਬਾਅਦ ਤਾਂ ਠਾਂ। ਤੇ ਉਹਨੂੰ ਮੈਂ ਇਹੋ ਆਖਿਆ ਮੇਰਾ ਫੋਨ ਦੇ ਦੇ ਹੁਣ। ਕਦੀ ਆਂਦੀ ਪੰਜ ਮਿੰਟ ਖਲੋ ਜਾ, ਦਸ ਮਿੰਟ ਖਲੋ ਜਾ। ਮੈਂ ਕਿਦੋਂ ਦਾ ਉਹਦੇ ਮੂੰਹ ਵੱਲ ਵੇਖਣ ਡਿਆ ਸੀ, ਫਿਰ ਮੈਂ ਉਹ ਕੋਲ ਫੋਨ ਖੋਹ ਲਿਆ ਤੇ ਇੰਨੇ 'ਚ ਸਗੋਂ ਆਪਾਂ ਨੀ ਉਹਨੂੰ ਕੋ ਆਖਿਆ, ਉਹ ਮੇਰੇ ਚਪੇੜ ਮਾਰ ਕੇ ਤੇ ਗਾਂਹ ਗਈ।
ਓਦਾਂ ਤੂੰ ਮੇਣਿਆ ਜਾਂ ਮਾਂ ਵਰਗਾ ਵਾ, ਝੂਠ ਸੱਚ ਤੂੰ ਗੰਢਦਾ ਰਹਿਣਾ ਵਾ। ਜਾਵਾਂ ਮੈਂ ਕੁੜੀ ਕਿੱਦਾਂ ਰੋਣ ਡਈ, ਉਹਨੂੰ ਚੁੱਪ ਕਰਾਵਾਂ।
ਜਾ ਜਾ ਕਰਾ ਲਾ ਚੁੱਪ, ਕਿਤੇ ਉਹਦੇ ਫੁੱਲ ਨਾ ਝੜ ਜਾਣ।
ਆ ਤੁਹਾਡੇ ਨਾ ਝੜ ਜਾਣਾ।
ਉਹ ਬਸ ਮੰਮੀ, ਤੁਹਾਨੂੰ ਪਤਾ ਤੇ ਹੈ ਇਹਨਾਂ ਦੇ ਸੁਭਾਅ ਦਾ ਕਿੱਦਾਂ ਦੇ ਆ, ਤੁਸੀਂ ਚੁੱਪ ਕਰ ਜਿਆ ਕਰੋ ਆ ਗਾੜੀਆਂ।
ਪੁੱਤ ਮੈਨੂੰ ਨੀ ਚੰਗਾ ਲੱਗਦਾ ਵੀ ਕੋਈ ਐਵੇਂ ਬਿਨ ਵਜ੍ਹਾ ਨਿਆਣੇ ਨੂੰ ਝਿੜਕੇ। ਹਾਂ ਕੋਈ ਗੱਲ ਵੀ ਹੋਵੇ ਨਾ ਤੇ ਫਿਰ ਵੀ ਝਿੜਕਦਾ ਚੰਗਾ ਲੱਗਦਾ ਵਾ। ਕਿੱਡੀ ਛੇਤੀ ਆਈ ਆ, ਨਿਆਣਿਆਂ ਦੀ ਲੜਾਈ ਸੀਗੀ, ਇਹਦਾ ਕੀ ਮਤਲਬ ਸੀ ਵਿੱਚ ਆਣ ਕੇ ਤੇ ਰੌਲਾ ਪਾਉਣ ਦਾ?
ਉਹ ਨਹੀਂ ਮੰਮੀ, ਸਾਡੇ ਨਿਆਣਿਆਂ ਕਰਕੇ ਨਾ ਤੁਸੀਂ ਨਾ ਲੜਾਈ ਪਾਓ, ਫੇਰ ਸਾਰਿਆਂ ਨੇ ਇਹੋ ਕਹਿਣਾ ਵਾ ਵੀ ਨਿਆਣਿਆਂ ਦੀ ਲੜਾਈ ਜਿਹੜੀ ਉਹ ਸਿਆਣਿਆਂ ਦੇ ਸਿਰ ਆਉਂਦੀ ਫਿਰ।
ਨਾ ਬੇਬੇ, ਮੇਰੀ ਗੱਲ ਸੁਣ, ਤੁਹਾਨੂੰ ਪਤਾ ਨਹੀਂ ਗਰਮੀ ਕਿੰਨੀ ਆ, ਜ਼ਬਾਨ ਬਾਹਰ ਨਿਕਲਣ ਦੀ ਹੈ ਤੇ ਗਰਮੀ ਟਰੈਕਟਰ ਵਾਹੁਣ ਡਿਆ ਮੈਂ, ਮਗਰ ਪਾਣੀ ਤੇ ਬੰਦਾ ਬਚਾ ਦੇ।
ਮੈਂ ਪਾਣੀ ਕੀ ਪਚਾਉਣਾ ਸੀ, ਇੱਥੇ ਤਾਂ ਨਵੀਂ ਕਿੜਕੜ ਸ਼ੁਰੂ ਹੋਈ ਰਹਿੰਦੀ ਆ। ਮੈਨੂੰ ਕੋਲ ਤਾਂ ਇਹੋ ਨਹੀਂ ਸੰਭਾਲੀਆਂ ਜਾਣੀਆਂ ਤੇ ਤੇਰੇ ਮਗਰ ਮੈਂ ਕਿਹੜੇ ਵੇਲੇ ਆਵਾਂ?
ਨਾ ਤੂੰ ਚੰਗੀ ਸੱਸ ਆ, ਤੇਰੇ ਕੋਲ ਦੋ ਨਵਾਂ ਨਹੀਂ ਸੰਭਾਲੀਆਂ ਜਾਂਦੀਆਂ, ਲੋਕਾਂ ਚਾਰ ਤਾਂ ਸੰਭਾਲੀ ਫਿਰਦੀਆਂ ਨਵਾਂ। ਤੂੰ ਤੀਰ ਨੂੰ ਸਿੱਧੀਆਂ ਕਰ ਰੱਖਾਂ ਇਹਨਾਂ ਦੋਵਾਂ ਨੂੰ।
ਵੇ ਏਡੇ ਏਡੀਆਂ ਲੰਮੀਆਂ ਜ਼ਬਾਨਾਂ ਵਾ, ਕੀ ਕਰਾਂ? ਮੈਂ ਤਾਂ ਟਾਈਮ ਕੱਢਣ ਡਈ ਆ ਵੀ ਚੰਗੇ ਨਹੀਂ ਲੱਗੀਦਾ। ਜਿੱਦਾਂ ਇਹ ਕਰਦਾ ਉਦਾਂ ਮੈਂ ਵੀ ਕਰਨ ਡੈਪੂ ਤੇ ਲੋਕੀ ਤੇ ਸਾਡਾ ਨਿੱਤ ਤਮਾਸ਼ਾ ਵੇਖਿਆ ਕਰਨਗੇ ਬਾਹਰ।
ਮਾਤਾ, ਤਮਾਸ਼ਾ ਲਾਉਂਦੇ ਆ ਲੋਕੀ ਵੇਂਦੇ ਆ, ਜਿਹੜਾ ਲੱਗਣਾ ਨਾ ਉਹ ਲੱਗ ਹੀ ਜਾਣਾ ਵਾ। ਥੋੜਾ ਆਪਣਾ ਦਬਕਾ ਰੱਖਿਆ ਕਰ ਚੰਗਾ। ਚੱਲ ਬੇਬੇ, ਲਿਆ ਠੰਡਾ ਪਾਣੀ, ਜਾ ਹੋ ਜਾ।
ਮੇਰਾ ਤੇ ਭਰਾਵਾ ਗੋਡਾ ਦੁਖਣ ਡਿਆ। ਨੀ ਗੁਰਮੀਤ, ਗੁਰਮੀਤ, ਪਾਣੀ ਲੈ ਕੇ ਆ।
ਤੋਰੀਆਂ ਬਣ ਲੱਗੀਆਂ?
ਆਹੋ, ਤੋਰੀਆਂ ਆਪਣੀਆਂ ਲੱਥੀਆਂ ਸੀ ਤੇ ਮੈਂ ਚੱਲ ਘਰ ਦੀ ਸਬਜ਼ੀ ਜਿਹੜੀ ਸਵਾਦ ਬਣਦੀ ਆ। ਆਪਾਂ ਕਿਹੜੇ ਕੋਈ ਇਹਨਾਂ ਨੂੰ ਸਪਰੇਅ ਨਹੀਂ ਕੀਤੀ, ਕੋਈ ਦਵਾਈ ਨਹੀਂ ਪਾਈ, ਤੇ ਨਾਲੇ ਸਰੀਰ ਤੰਦਰੁਸਤ ਰਹੂਗਾ।
ਚੱਲ ਵਧੀਆ ਵਾ। ਤੜਕਾ ਆਪ ਲਾਈ ਵਧੀਆ ਚੰਗਾ ਕਰਾਰਾ ਜਿਹਾ।
ਨਹੀਂ, ਮੈਂ ਆਪ ਹੀ ਬਣਾਉਣੀ ਹੈਗੀ।
ਆਹੋ।
ਇਹਨਾਂ ਦੀਆਂ ਤੇ ਉਹ ਗੱਲ ਸੜੀਆਂ ਨੇ, ਸਬਜ਼ੀ ਬਣਾਉਣੀ ਤੇ ਸਵਾਦ ਵੀ ਨਹੀਂ ਬਣਨੀ। ਖਾ ਰੋਟੀ ਪਾਣੀ ਤੇ ਕਰਨ ਲੱਗੀਆਂ ਕਿੜਕਿੜ ਕਰਦੀਆਂ, ਉਹ ਚੀਜ਼ ਸਵਾਦ ਕੀ ਬਣਨੀ ਆ?
ਚੱਲ ਕੋਈ ਨਹੀਂ, ਆਪ ਤੜਕਾ ਲਾਈ, ਸਵਾਦ ਹੀ ਬਣਾਈ ਚੰਗਾ, ਭੁੱਖ ਲੱਗੀ ਬੜੀ ਮੈਨੂੰ।
ਆਹ ਬੇਬੇ ਪਾਣੀ।
ਨਹੀਂ ਤੂੰ ਇੱਕ ਗਲਾਸ ਲੈ ਆਈ ਆ, ਦੋ ਲੈ ਆਂਦੀਆਂ। ਤੈਨੂੰ ਨਹੀਂ ਪਤਾ ਮੁੰਡਾ ਸਵੇਰ ਦਾ ਬਾਹਰ ਗਿਆ ਵਾ, ਖੱਪ ਗਿਆ ਪੈਲੀਆਂ ਦੇ ਵਿੱਚ, ਤੂੰ ਕਿਤੇ ਖੂਹ ਚੋਂ ਪਾਣੀ ਕੱਢਣਾ ਸੀਗਾ ਵੀ ਜਿਹੜਾ ਤੇਰੇ ਕੋਲ ਨਿਕਲ ਨਹੀਂ ਡਿਆ।
ਉਹਨਾਂ ਦੀ ਨਾ ਬੁੱਢੀ ਲਿਆਵੇ ਪਾਣੀ, ਮੈਂ ਠੇਕਾ ਨਹੀਂ ਲਿਆ ਹੈਗਾ। ਉਹਨੂੰ ਨਹੀਂ ਪਤਾ ਕਿ ਮੇਰਾ ਬੰਦਾ ਬਾਹਰੋਂ ਪੈਲੀਆਂ ਚੋਂ ਆਇਆ ਤੇ ਮੈਂ ਪਾਣੀ ਦਵਾਂ ਆਣ ਕੇ।
ਨਹੀਂ ਤੁਹਾਡਾ ਰੋਜ਼ ਦਾ ਆਪਣਾ ਤੇ ਕੁੱਤ ਕਲੇਸ਼ ਰਹਿੰਦਾ ਹੀ ਆ, ਤੇ ਤੁਸੀਂ ਹੁਣ ਉਹ ਫਰਕ ਮੁੰਡਿਆਂ 'ਚ ਵੀ ਡੈ ਪਈਆਂ ਹੀ ਕਰਨ।
ਬੇਬੇ, ਮੈਂ ਫਰਕ ਨਹੀਂ ਪਾਉਂਦੀ ਦੋਵਾਂ ਦੇ ਵਿੱਚ, ਉਹੋ ਹੀ ਫਰਕ ਪਾਉਂਦੀ ਆ। ਤੇ ਆਪੇ ਬਣਾ ਲਵੇ ਆਣ ਕੇ ਨਿੰਬੂ ਪਾਣੀ ਜਿਹੜਾ ਬਣਾ ਕੇ ਦੇਣਾ ਵਾ ਉਹਨੇ। ਆ ਲਓ ਤੁਸੀਂ ਪਾਣੀ।
ਨਹੀਂ ਤੁਹਾਨੂੰ ਤੇ ਦੋਵਾਂ ਨੂੰ ਮੌਤ ਪੈਂਦੀ ਕੰਮ ਕਰਦੀ ਨੂੰ, ਮੈਂ ਆਪੇ ਕਰ ਲੂੰਗੀ। ਲੈ ਵੇ ਮੁੰਡਿਆ, ਪੀ ਪਾਣੀ।
ਕੋਈ ਲੋੜ ਨਹੀਂ ਪਾਣੀ ਦੇਣ ਦੀ, ਮੈਂ ਆਪੇ ਪਾਣੀ ਦੇ ਲੂੰਗੀ ਇਹਨਾਂ ਨੂੰ। ਇਹਨਾਂ ਦੇ ਪਾਣੀ ਤੇ ਨਹੀਂ ਆਇਆ ਹੈਗਾ। ਕੀ ਦੋ ਘੁੱਟ ਪਾਣੀ ਦੇਣਾ ਏ, ਬੱਤੀ ਬੱਤੀ ਉਹ ਗੱਲਾਂ ਸੁਣਾ ਕੇ ਗਈ ਆ ਇੱਥੇ।
ਨਹੀਂ ਤੈਨੂੰ ਪਤਾ ਨਹੀਂ ਲੱਗਾ, ਟਰੈਕਟਰ ਦੀ ਆਵਾਜ਼ ਨਹੀਂ ਸੁਣੀ ਵੀ ਉਹ ਆਇਆ ਵਾ? ਉਦੋਂ ਦੀ ਕਿੱਥੇ ਵੜੀ ਸੀਗੀ? ਪਹਿਲਾਂ ਧਿਆਨ ਨਹੀਂ ਦਿੰਦਾ ਵੀ ਬੰਦਾ ਬਾਹਰੋਂ ਆਇਆ, ਆਉਂਦਾ ਪਾਣੀ ਫੜਾਵੇ। ਜੇ ਹੁਣ ਉਹ ਡਈ ਫੜਾ ਹੀ ਦਿੱਤਾ ਤੇ ਤੂੰ ਆਣ ਕੇ ਤੂੰ ਚਿੜਚਿੜਾ ਵੀ ਕਰਨ। ਤੁਹਾਡੀ ਚਿੜਚਿੜ ਕਦੋਂ ਮੁੱਕੂਗੀ?
ਨੀ ਮਾਂ ਮੇਰੀਏ, ਹੈ ਤੇ ਮੈਂ ਘਰੇ ਹੀਗੀ, ਤੈਨੂੰ ਮੈਂ ਕੀ ਦੱਸਾਂ, ਉਹ ਮੱਝ ਹੀ ਬਾਹਰ ਤੇ ਆਈ ਵੱਜੀ, ਮੈਂ ਉਹਨੂੰ ਪਾਣੀ ਡਾਉਣ ਚਲ ਗਈ। ਦੱਸ ਮੇਰੇ ਬਾਣਾ ਹੱਥ ਤੇ ਹੈ ਨਹੀਂ ਵੀ ਇੱਧਰ ਆਣ ਕੇ ਪਾਣੀ ਫੜਾਉਂਦੀ ਕਿ ਜਾਂ ਮਾਲ ਡੰਗਰ ਨੂੰ ਪਾਣੀ ਡਾਉਂਦੀ। ਕੰਮ ਤੇ ਇੱਕੋ ਹੀ ਹੋਣਾ ਵਾ, ਉਹਨੂੰ ਤਾਂ ਮਹਾਰਾਣੀ ਨੂੰ ਘਰ ਦਾ ਕੰਮ ਕਰਦਿਆਂ ਵੀ ਦੌਰੇ ਪੈਂਦੇ ਆ। ਰਹਿਣ ਦੋ ਤੁਸੀਂ, ਮੈਂ ਲਿਆ ਦਿੰਨੀ ਪਾਣੀ।
ਉਹ ਲੜਿਆ ਨਾ ਕਰੋ ਏਦਾਂ, ਕਿਉਂ ਲੜਦੀਆਂ ਏਦਾਂ ਤੁਸੀਂ?
ਸੱਚੀ ਕਿਤੇ ਇੰਨਾ ਕਿਤੇ ਗੁਰਨਾਮ ਇਹ ਲੜਦੀਆਂ ਨਾ, ਮੈਂ ਤੇ ਤੰਗ ਆ ਗਈ ਆ ਇਹਨਾਂ ਦੇ ਵਿੱਚ।
ਲੋਕੀ ਆਖ ਦਿੰਦੇ ਆ ਪੁੱਤ ਵਿਆਹੋ ਤੇ ਨੌਵਾਂ ਲਿਆਓ ਤੇ ਸੁੱਖ ਪਾਓ। ਆ ਵੇਖ ਲਾ ਮੈਨੂੰ ਸੁੱਖ ਦੇਣ ਡਈਆਂ, ਹਰ ਵਕਤ ਦੀ ਕਿੜ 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 ਇਹਨਾਂ ਦੀ ਨਹੀਂ ਮੁੱਕਦੀ।
ਲਿਆ ਤੂੰ ਦੇ ਦੇ ਪਾਣੀ।
ਆ ਲਓ ਜੀ ਪਾਣੀ। ਨਾ ਤੁਹਾਨੂੰ ਕੀ ਲੋੜ ਸੀ ਉਹਦੇ ਕੋਲ ਪਾਣੀ ਮੰਗਣ ਦੀ? ਤੁਸੀਂ ਮੇਰੇ ਕੋਲ ਮੰਗ ਲੈਂਦੇ ਹੈ ਪਾਣੀ, ਮੈਂ ਲਿਆ ਕੇ ਨਾ ਦਿੰਦੀ।
ਓਏ ਉਹ ਘਰ ਚੋਂ ਨਹੀਂ ਆ, ਮੈਨੂੰ ਪਤਾ ਤੇਰੇ ਨਾਲ ਲੜੀ ਆ ਉਹ, ਨਾਲੇ ਤੁਹਾਡੀ ਕੁੱਕੜ ਲੜਾਈ ਨਾ ਇਹ ਮੁੱਕਣੀ ਨਹੀਂ ਸਾਰੀ ਉਮਰ, ਏਦਾਂ ਰਹਿਣੀ ਲੱਗਦਾ ਮੈਨੂੰ।
ਚਲੋ ਠੀਕ ਆ, ਜੋ ਮਰਜ਼ੀ ਆ ਨਾ, ਪਰ ਇਹ ਆ ਕਿ ਅੱਗੇ ਤੋਂ ਉਹਦੇ ਤੋਂ ਨਹੀਂ ਕੋਈ ਚੀਜ਼ ਮੰਗਣੀ ਹੈਗੀ, ਉਹਦੇ ਜ਼ਹਿਰ ਦੀ ਭਰੀ ਆ। ਲਿਆਓ ਮੰਮੀ, ਮੈਂ ਸਬਜ਼ੀ ਨੂੰ ਤੜਕਾ ਲਾ ਦਾਂ।
ਨੀ ਰੱਬ ਦਾ ਨਾਂ ਲੈ ਕੇ ਤੜਕਾ ਲਾਵੀਂ, ਅੰਦਰ ਵੀ ਕਿੜਕਿੜ ਨਾ ਕਰਦੀ ਰਹੀ, ਸਬਜ਼ੀ ਸਵਾਦ ਨਹੀਂ ਬਣਨੀ।
ਚਲੋ ਠੀਕ ਆ, ਕਿੜਕੜ ਤੇ ਜ਼ਿਆਦਾ ਮੈਂ ਹੀ ਕਰਦੀ ਆ, ਉਹ ਤਾਂ ਕਿਸੇ ਨੂੰ ਕੁਛ ਕਹਿੰਦੀ ਨਹੀਂ ਆ।
ਨੀ ਘੱਟ ਤੁਸੀਂ ਕੋਈ ਵੀ ਨਹੀਂ ਦੋਵਾਂ ਚੋਂ, ਮੈਂ ਤਾਂ ਤੁਹਾਡੇ ਤੋਂ ਤੰਗ ਆਈ ਪਈ ਆ ਦੋਵਾਂ ਤੋਂ ਹੀ।
ਉਹ ਮਾਤਾ ਦੋਵੇਂ ਅੱਗ ਦੀਆਂ ਨਾਲਾਂ ਵਾ ਇਹ, ਇਹਨਾਂ ਕਿੱਦਾਂ ਨਾਲ ਕਹਿਣਾ ਇੱਥੇ, ਮੈਨੂੰ ਸਮਝ ਲੱਗਦੀ ਘਰ 'ਚ।
ਵੇ ਕਿਸੇ ਦੀ ਇੱਕ ਦੂਜੇ ਦੀ ਜਰਦੀਆਂ ਨਹੀਂ ਕਿਤੇ ਜ਼ਹਿਰ ਭਰੀ ਇਹਨਾਂ ਦੀਆਂ ਜ਼ਬਾਨਾਂ 'ਚ ਦੋਵਾਂ ਦੀਆਂ 'ਚ।
ਉਹ ਚੱਲ ਬੇਬੇ, ਤੂੰ ਇਹਨਾਂ ਦੋਵਾਂ ਦੀ ਗੱਲਾਂ 'ਚ ਨਾ ਆਇਆ ਕਰ ਚੰਗਾ।
ਵੇ ਆਉਣਾ ਕੀ ਆ, ਮੈਨੂੰ ਤੇ ਬਦੋ ਬਦੀ ਵਿੱਚ ਕਲੀਸ ਲੈਂਦੀਆਂ ਈ ਓ। ਹੋਰ ਤੇ ਹੋਰ ਦੁਪਹਿਰ ਦੀ ਗੱਲ ਸੁਣ, ਤੇਰੀ ਘਰ ਵਾਲੀ ਗਈ ਸੂਟ ਲੈਣ, ਉਹਨੇ ਕਹਿੰਦਾ ਸੀਨੇ ਦਿੱਤਾ ਸੀ, ਦਸ ਮਿੰਟ ਬੂਹੇ 'ਚ ਖਲੋਤੀ ਰਹੀ ਆ, ਨਿੱਕੀ ਨੇ ਬੂਹਾ ਨੀ ਖੋਲਿਆ।
ਹਾਂ।
ਆਂਦੀ ਮੈਂ ਕਿਉਂ ਖੋਲਾਂ, ਮੇਰਾ ਗੋਡਾ ਪੀੜ ਕਰਨ ਡਿਆ, ਫਿਰ ਹਾਰ ਕੇ ਲੰਗਿਆ ਉੱਠ ਕੇ ਮੈਨੂੰ ਖੋਲਣਾ ਪਿਆ।
ਅੱਛਾ, ਫੇਰ ਤੇ ਗੁਰਮੀਤ ਦੀ ਗਲਤੀ ਮੰਮੀ ਇਹ 'ਚ, ਨਿੱਕੀਆਂ ਜਿੱਦਬਾਜ਼ੀਆਂ ਘਰ 'ਚ ਮਾੜੀਆਂ ਹੁੰਦੀਆਂ ਏਦਾਂ ਦੀਆਂ।
ਦੋਵੇਂ ਬੜਾ ਕਰਦੀਆਂ, ਮੈਂ ਕੀ ਕਰਾਂ, ਇੱਕ ਨਹੀਂ ਕਰਦੀ ਦੋਵੇਂ ਕਰਦੀਆਂ ਵਾ।
ਉਹ ਚੱਲ ਮਾਤਾ, ਜੇ ਗਾਲ ਲਾ ਗੁੱਸੇ ਨਾਲ ਤਾਂ ਆਪ ਠੰਡੇ ਹੋ ਜਾਈਏ ਨਾ, ਟਾਈਮ ਲੰਘ ਜਾਂਦਾ। ਪਰ ਇਹ ਤੇ ਚਾਹੁੰਦੀ ਆ ਵੀ ਉਹ ਕੋਈ ਕੋਈ ਗੱਲ ਛੇੜੇ ਤੇ ਮੈਂ ਉਹਤੇ ਅਟੈਕ ਕਰਾਂ, ਮੈਂ ਵੇਖਣਾ ਇੰਨਾ ਵਾ ਕੀ ਕਰਦੀਆਂ ਇਹ।
ਏਦਾਂ ਕਰਦੀਆਂ ਵਾ ਕਿ ਜੇ ਮੈਂ ਉਹਨੂੰ ਕਹਿੰਦੀ ਜੇ ਤੂੰ ਗਈ ਸੀ ਤੇ ਤੂੰ ਉਹਦਾ ਵੀ ਸੂਟ ਫੜ ਲਿਆਂਦੀਆਂ, ਆਂਦੀ ਮੈਂ ਕਿਉਂ ਲਿਆਵਾਂ, ਮੈਂ ਕਿਤੇ ਮੇਰੇ ਮੂੰਹ ਤੇ ਸ਼ਦਾਈ ਲਿਖਿਆ, ਗਾੜੀਆਂ ਸੱਤੀ ਸੱਤੀ ਵੀ ਤੇ ਸੁਣਾ ਦਿੱਤੀਆਂ ਉਹਨੇ ਵੀ।
ਵੇਖਿਆ ਜਿੱਦ ਇਹਦੇ ਇੰਨੀ ਨਾ ਜਿੱਦ, ਬਹੁਤ ਜ਼ਿਆਦਾ ਜਿੱਦ ਵਾ, ਨਿਆਣੇ ਜਿੱਦ ਹੀ ਉਹ, ਤੇ ਉਹਨੇ ਮੈਨੂੰ ਗੱਲ ਆਖੀ ਤੇ ਆਖੀ ਕਿਉਂ, ਏਦਾਂ ਕਰਦੀਆਂ ਈ ਇਹ।
ਚੱਲ ਸਬਜ਼ੀ ਤੇ ਧਰਤੀ ਆ, ਹੁਣ ਇਹਨਾਂ ਨੇ ਨਾ ਨਹਾ ਧੋ ਕੇ ਰੋਟੀ ਖਾਣੀ ਆ, ਫੇਰ ਹੀ ਇਹਨਾਂ ਨੂੰ ਮੈਂ ਫੜਾਉਂਦੀ ਆ।
ਇਹ ਲੱਗਦਾ ਲਾਤਾ ਮਹਾਰਾਣੀ ਨੇ ਤੜਕਾ, ਇਹਨੂੰ ਤੇ ਮੈਂ ਖਵਾਲਦੀ ਤੋਰੀਆਂ ਇਹਨੂੰ। ਲਾ ਗਈ ਤੜਕਾ ਲੱਗਦਾ ਸਬਜ਼ੀ ਨੂੰ। ਸਾਰਾ ਹੀ ਪਾ ਦਿੰਨੀ ਆ। ਲਾਲ ਮਿਰਚਾਂ ਨਾਲੇ ਖਾਊ ਤੇ ਨਾਲੇ ਇਹਨੂੰ ਲੱਗੂ ਪਤਾ।